60, 69, 70, 71, 72, 73, 74, 75, 76, 77, 78, 500।
78, ਇੱਕ ਕਰਕੇ ਵੇਖ ਲੈ ਯਾਰ।
ਇੱਕ, ਦੋ, ਪੰਜ, ਪੰਜ, ਸੱਤ, 10, 12, 14, 16, 18, 20, 22, 24, 26, 28, 30, 31, 32,
ਤਿੰਨ ਕਰ ਲਾ। ਛੇ, ਅੱਠ, 11, 13, 15, 17, 19, 21, 23, 25, 27, 29, 31, ਬੁਝਾ ਦੇ।
33, 34, 35,
35।
ਹਾਂ ਰਾਜ, ਆ ਜਾਓ ਜਲਦੀ।
36, 37, 37, 37 ਰੁਪਏ।
38 ਕਰਦੇ।
ਹੈਂ?
38।
550।
ਪਰ
51, 52, 53, 54, 55, 56, 57, 58, 59, 60, 61, 62, 63, 64, 65, 66, 67, 600।
ਨਹੀਂ ਆ। ਇਹ ਕੱਲ ਦਾ ਵੀ ਸੋਚ ਲਾ ਤੇਰੀ ਦੀ।
ਇੱਕ,
ਦੋ ਕਰ ਦੋ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 40, 41, 42, 43, 44, 45, 46, 47, 48, 650।
ਹੈਲੋ। ਹੈਲੋ। ਪਾਣੀ ਦਾ
51, 52, 53, 54, 55, 56, 57, 58, 59, 60, 61, 62, 63, 64, 65, 66, 67, 68, 69, 70, 71, 72, 75, 74, 74 ਰੁਪਏ ਬੋਲਾਂਗੇ ਨਾ।
ਲੈਨੇ ਆ। ਲੈ ਚੱਲੀ ਰਹਿਣ ਲੱਗੇ ਆ। ਉਹਦੇ 15 ਗੁੰਡ ਹੋਣਗੇ।
674 ਰੁਪਏ ਬਈ।
ਖਾਲਸੇ ਨੇ।
ਹਾਂਜੀ।
15 ਗੁੰਡ ਨਾ ਹੋਣਗੇ।
ਚਲੋ ਜੀ, ਖਾਲਸਾ ਜੀ।
ਦੋ ਥਾਈਂ ਲਾਉਣੇ ਆ।
ਹੈ?
ਦੋ ਥਾਈਂ ਆ।
ਇੱਕ ਕਿੱਥੇ ਤੇ ਇੱਕ ਕਿੱਥੇ?
ਇੱਕ ਮੇਰੇ, ਇੱਕ ਭੋਲੇ ਦੀ।
ਉਹ ਕਿੱਥੇ ਗਿਆ ਭੋਲੇ ਦਾ?
ਉਹ ਲਾ ਵੇ ਬਾਈ ਮੇਰੇ ਕੇ ਦੁਕਾਨ।
ਮੇਰ ਪਹਿਲਾਂ ਇਹ ਲਾ ਚੱਲ, ਪਹਿਲਾਂ ਤੇਰੇ ਲਾ ਆਈਏ ਤੇ ਮੁੜ ਕੇ ਨਾਲੇ
ਯਾਰ ਪੱਠੇ ਨੂੰ ਕੀ ਹੋਇਆ? ਵਧੀਆ ਪੱਠੇ ਉਹਨਾਂ ਨੂੰ।
ਵਧੀਆ ਬੱਠਾ ਚੱਲੀ ਜਾਂਦੇ, ਬਹੁਤ ਵਧੀਆ ਜੀ।
ਮੈਂ ਰੱਖ 200 ਗਿੰਦੇ ਨੇ ਯਾਰ। ਜਾਣਾ ਜਿੱਥੇ ਚਲੋ। ਰੱਖ। 300 ਰੁਪਿਆ।
ਕਿੰਦਾ?
ਕਿਸੇ ਦਾ ਹੋਵੇ।
ਤੇਰਾ ਹੀ ਹੈ।
300, 300।
ਬੋਲ।
1, 25, 27, 29, 31, 33, 35, 37, 40, 42, 45, 47, 350, 51, 52, 53, 53 ਰੁਪਏ, 54, 55, 56, 57, 58, 59, 60, 61, 62, 63, 64, 65, 66, 67, 68, 70, 71, 72, ਤੇਜੇ ਦਾ 400, 400, 400।
55,
ਬੋਲਾਂਗੇ ਨਾ?
ਇੱਕ ਕਰ ਲੈ।
ਇੱਕ, 401, ਦੋ,
ਜਾਊਗਾ ਖਾਸਾ ਜਾਊਗਾ ਵੇਖ ਲਈ।
402। ਬੋਲਾਂਗੇ ਨਾ? ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 450, 51, 52, 61, 63, 66, 71, 80, 480 ਬੋਲਾਂਗੇ ਨਾ?
ਹੈਲੋ।
480 ਰੁਪਏ ਦੇ।
ਹੈਲੋ, ਹਾਂ।
ਚਲੋ ਜੀ, ਦੋ ਲਾਉਣੇ।
ਇਹ 480 ਰੁਪਏ ਗਏ ਬਈ, ਇਹ ਥੋੜਾ ਸੁੱਕਾ ਮੱਕ ਸੀ। ਸਿਰਾ ਰੇਟ ਰਿਹਾ 674 ਰੁਪਏ ਬਈ। ਕੱਲ ਨੂੰ ਮਿਲਦੇ ਹਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।